ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਵੈੜਾਂ ਸੇਲ ਲਈ ਲੈ ਕੇ ਆਏ ਜੀ। ਸੱਤੀ ਬਾਈ ਟੌਪ ਦੀਆਂ ਨੇ ਤੇ ਸੱਤਾਂ ਦਾ ਹੀ ਮੁੱਲ ਆ ਜਿਹੜਾ ਬਾਈ ਦੇ ਜਮਾ ਜਾਇਜ਼ ਮੁੱਲ ਹੁੰਦੇ ਆ। ਨਸਲਾਂ ਵੀ ਤਕਰੀਬਨ ਬਾਈ ਸਾਰੀਆਂ ਹੀ ਮਿਲ ਜਾਣਗੀਆਂ, HF, jersey, Ayrshire ਸਾਰੀ ਬਰੀਡ ਬਾਈ ਕੋਲੇ ਹੈਗੀ ਆ। ਤੇ ਵੱਡੀ ਗੱਲ ਜਿਹੜੇ ਮੁੱਲ ਬਾਈ ਦੇ ਜਮਾ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਬਾਈ ਕਰਦਾ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਆਪਣਾ ਸਲਾਬਤਪੁਰਾ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਤਹਿਸੀਲ ਬਾਈ?
ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਕਾ ਭਾਈ ਰੂਪਾ ਜੀ।
ਮੋਬਾਈਲ ਨੰਬਰ ਬੋਲ।
77473 ਜੀ 17317।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ?
ਇਹ ਦੂਸਰਾ ਸੂਆ ਸੂੰਦੀ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਜੀ?
ਮੂੰਹੋਂ 6 ਦੰਦ ਆ ਜੀ।
6 ਦੰਦ, ਦੂਜਾ ਸੂਆ।
ਦੂਜਾ ਸੂਆ ਜੀ।
ਕਿੰਨੇ ਦਿਨਾਂ ਦੀ ਕੱਚੀ ਭਰਾ?
ਇਹ 5 ਤੋਂ 4 ਦਿਨ ਲਊ ਜੀ ਵੱਛੀ।
5 ਤੋਂ 4 ਦਿਨਾਂ ਦੀ ਕੱਚੀ ਆ ਤੇ ਲੇਵੇ ਦੀ ਫਿਟਿੰਗ ਚੈੱਕ ਕਰੋ, ਕਮਾਲ ਦੀ ਆ। ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਠੰਡੀ ਬਹੁਤ ਆ ਯਾਰ, ਹਨਾ?
ਠੰਡੀ ਦਾ ਇਹ ਕੋਈ ਅੰਤ ਹੀ ਨਹੀਂ। ਲਓ, ਟਲ ਟੁਲ ਦੇਖੋ।
ਕੱਚੀ ਕੱਚੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਬੈਠ ਜਿੱਧਰ ਦੀ ਮਰਜ਼ੀ ਆ ਲੈ।
ਜਿੱਧਰ ਦੀ ਮਰਜ਼ੀ, ਭਾਵੇਂ ਦੋਨੇ ਪਾਸੇ ਬਹਿ ਕੇ ਚੋਣ ਵਾਲੀ
ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ, ਦੰਦਾਂ 'ਚ ਵੈੜ, ਦੂਜਾ ਸੂਆ ਵੈੜ ਆਂਗਾ ਬਈ, ਜਿੰਨੇ ਮਰਜ਼ੀ ਸੂਏ ਚੋ ਲੇ। ਛੇਤੀ ਐ ਜੇ ਹਾਂ, ਨਾ ਲੇਵਾ ਟੁੱਟੇ।
ਹਾਂਜੀ, ਬੁੱਢੀ ਨਹੀਂ ਹੁੰਦੀ ਜੀ, ਨਾ ਇਹਦਾ ਲੇਵਾ ਟੁੱਟੇ। ਹਾਂਜੀ, ਤੇ ਬਰੀਕੀ ਇੰਨੀ ਜ਼ਿਆਦਾ ਜਿੰਨੀ ਕਹਿ ਦੋ।
ਸਹੀ ਆ।
ਖਾਣ ਪੀਣ ਐਡਾ ਚੰਗਾ, ਛੱਡ ਦੋ ਗੱਲ।
ਥਣ ਮੁੱਠੀ ਵਾਲਾ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਇੱਕ ਨੰਬਰ ਥਣ ਲੱਗਿਆ, ਬਰੀਡ ਵੀ ਇੱਕ ਨੰਬਰ ਆ। ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ, ਫੁੱਲ ਫੁੱਲ ਬਰੀਡ ਬਾਈ, ਕੀ ਬਾਤ ਆ।
ਛੋਟੀ ਕੋਈ ਵੀ ਨਾ ਭੈਣ ਭਰਾ ਮੰਨ ਕੇ ਆਵੇ, ਨਾ ਹੀ ਆਪਣੇ ਕੋਲੇ ਅੱਜ ਕੋਈ ਵੈੜ ਛੋਟੀ ਹੈਗੀ ਆ ਤੇ ਨਾ ਹੀ ਕੋਈ ਛੋਟੀ ਮੰਨ ਕੇ ਆਵੇ।
ਤਕਰੀਬਨ ਸਾਰੀਆਂ ਹੀ ਵੈੜਾਂ ਹਫ਼ਤੇ ਦੇ ਅੰਦਰ ਅੰਦਰ ਸੂ ਪੈਣੀ ਹੈ ਕਿ ਨਹੀਂ ਬਾਈ?
5 ਤੋਂ 4-4 ਦਿਨ ਦੇ ਵਿੱਚ ਸਾਰੀਆਂ
5 ਤੋਂ 4-4 ਦਿਨ ਹੀ ਲੈਂਦੀਆਂ, ਕੋਈ ਬਾਹਲੇ ਦਿਨ ਨਹੀਂ ਲੈਂਦੀਆਂ। ਕਰਮ ਵਾਲੀ ਚਮਕ ਦੇਖੋ, ਬਰੀਡ ਪੂਰੀ ਇੱਕ ਨੰਬਰ ਆ ਬਾਈ, ਥਣ ਲੇਵਾ ਵੀ ਕਮਾਲ। ਲੈ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕੀ ਬਾਤ ਆ ਬਾਈ।
ਰੁਕ ਜਾ, ਰੁਕ ਜਾ, ਰੁਕ ਜਾ।
ਲੈ ਗਲੀ ਦੇ ਵਿਚਾਲੇ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ।
ਲਓ ਜੀ, ਠੰਡੀ ਫੁੱਲ ਹੈ।
ਲੈ ਕੀ ਬਾਤ ਆ ਯਾਰ, ਬਰੀਡ ਬਹੁਤ ਆ ਨਾ ਵੈੜ ਤੇ ਬਾਈ।
ਬਹੁਤ ਬਹੁਤ ਜ਼ਿਆਦਾ ਜੀ।
ਤੇ ਕੀ ਮੁੱਲ ਆ ਭਰਾ ਜਾਇਜ਼ ਜਰਾ?
ਡਾਕਟਰ ਸਾਹਿਬ, ਇਹ 66,000 ਦੀ ਵੱਛੀ ਦੇਵਾਂ, ਕੋਈ 70 ਨਹੀਂ ਜੀ, ਕੋਈ 75 ਨਹੀਂ।
ਠੀਕ ਆ ਬਾਈ।
ਮਾਣ ਤਾਣ ਹੋ ਜਾਊਗਾ ਜੀ।
ਮੁੱਲ ਕਰਾਉਣਾ 70, ਮੁੱਲ ਜਮਾ ਜਾਇਜ਼ ਆ ਬਈ 66,000, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਚਮਕ ਚਮਕ ਪੂਰੀ ਚੰਗੀ ਆ, ਕੀ ਬਾਤ ਆ ਬਾਈ।
ਬਸ ਦਿਨ ਵੀ ਬਾਈ ਥੋੜੀ ਲੈਂਦੀ ਆ, ਉਹਨੂੰ ਅਡਰ ਜਿਹੜਾ ਇਹਨੇ ਕਮਾਲ ਦਾ ਤਿਆਰ।
ਡਾਕਟਰ, ਕਹਿਣ ਦੀ ਗੱਲ ਨਹੀਂ, ਪਹਿਲੇ ਸੂਏ ਦਾ 18 ਤੋਂ 19 ਕਿਲੋ ਦੁੱਧ ਦਿੱਤਾ ਵਾ ਜੀ।
ਓਕੇ ਬਾਈ।
ਹਾਂਜੀ। 18 ਤੋਂ 19 ਕਿਲੋ, ਐਰ ਕਿ ਯਾਰ 20 ਤੋਂ ਪਲੱਸ ਚੱਲੂਗੀ।
ਠੀਕ ਆ ਬਾਈ।
ਹਾਂਜੀ।
ਬਾਕੀ ਮੁੱਲ ਵੀ ਯਾਰ ਜਾਇਜ਼ ਆ ਹਨਾ?
ਹਾਂਜੀ।
ਮੁੱਲ ਬਾਈ ਤੁਹਾਨੂੰ ਦੱਸਿਆ ਵੀ ਐਂਡ ਤੱਕ ਵੀਡੀਓ ਨੂੰ ਦੇਖਿਓ, ਮੁੱਲ ਸਾਰੀਆਂ ਦੀ ਬਾਈ ਨੇ ਜਾਇਜ਼ ਰੱਖਣੇ ਆ। ਬਸ ਗੱਬਣਾਂ ਨੇ ਸਾਰੀਆਂ, 4-4 5-5 ਦਿਨਾਂ ਦੀਆਂ ਕੱਚੀਆਂ ਨੇ।
ਹਾਂਜੀ।
ਤੇ ਮੰਨ ਕੇ ਚੱਲ ਵਿੱਚ ਕੁਝ ਦੰਦਾਂ 'ਚ ਹੀ ਹੋਣਗੀਆਂ ਹਨਾ ਬਾਈ?
ਹਾਂਜੀ, ਸਾਰਾ ਮਾਲ ਦੰਦਾਂ 'ਚ ਹੋਊ ਜੀ।
ਓਕੇ ਬਾਈ।
ਹਾਂਜੀ।
ਠੀਕ ਆ।
ਕੋਈ ਵੀ ਐ ਨਹੀਂ ਹੋਊਗਾ, ਕੋਈ ਦੋ ਦੰਦ ਆ ਜੀ, ਕੋਈ ਛੇ ਦੰਦ ਆ, ਕੋਈ ਚਾਰ ਦੰਦ, ਐ ਵਹਿੜਾਂ ਜੀ ਆਪਣੇ ਕੋਲ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਵੀਰੇ?
ਇਹ ਪਲੂਣ ਵੱਛੀ ਸੂੰਦੀ ਆ ਜੀ, ਦੋ ਦੰਦ।
ਪਲੂਣ ਦੋ ਦੰਦ।
ਹਾਂਜੀ, ਦੇਖੋ ਜੀ, ਮੇਰੇ ਜਿੱਡੀ ਆ, ਕੱਦ ਕਾਠ ਦੇਖੋ ਇਹਦਾ ਕਿੱਡਾ।
ਹਾਂ, ਕੱਦ ਲੈ ਬਾਈ ਵੀ ਬਰਾਬਰ ਖੜਾ ਤੇ ਦੂਜੀ ਵਹਿੜ ਵੀ ਬਰਾਬਰ ਖੜੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਫੁੱਲ ਕੱਦ ਆ, ਕੋਈ ਛੋਟੀ ਹਾਂ, ਪੂਰੀ ਜਾਨ ਵਾਲੀ ਭਲੀ ਵੀ।
ਲਓ ਜੀ। ਤੇ ਫੁੱਲ ਜਾਨ ਆ ਜੀ। ਤੇ ਸਫਾਈ ਦਿਖਾਇਓ ਕਿੰਨੀ ਥੱਲੇ।
ਲੇਵਾ ਦੇ।
ਦੂਜੇ ਸੂਏ ਵਰਗੀ ਹੈ ਜੀ।
ਥਣ ਇੱਕ ਨੰਬਰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਦੰਦੀ ਇਹਦੀ ਆਪਾਂ ਬਾਹਰ ਦਿਖਾਵਾਂਗੇ। ਉਹ ਨਹੀਂ ਕੋਈ ਗੱਲ ਵੀ ਆਪਾਂ ਕਿਤੇ ਲੋਕਾਂ ਨੂੰ ਉਹੀ ਕਹੀ ਜਾਈਏ। ਕੋਈ ਵੀ ਭੈਣ ਭਰਾ ਆਪਣੇ ਤੋਂ ਵਹਿੜ ਲੈਂਦਾ, ਆਪਦੇ ਦੰਦ ਪੱਟ ਕੇ ਦੇਖ ਕੇ ਲੈ ਕੇ ਜਾਵੇ ਜੀ।
ਸਹੀ ਹੈ, ਜ਼ਰੂਰੀ ਹੈ ਬਾਈ। ਜਿਹੜੀ ਗੱਲ ਕਹਿਤੀ ਬਾਈ ਕਹਿੰਦਾ ਜਿਵੇਂ ਮਰਜ਼ੀ ਆ ਕੇ ਦੰਦ ਪੱਟ ਲਿਓ, ਤਾਂ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ।
ਹਾਂ, ਜਿਹੜੀ ਗੱਲ ਕਹਿਤੀ ਉਹੀ ਹੋਊ ਜੀ।
ਆਪਦੀ ਤਸੱਲੀ ਕਰ ਲਿਓ।
ਆਪਦੀ ਤਸੱਲੀ ਫੁੱਲ ਕਰੇ ਜਿਹਨੇ ਮਾਲਕ ਨੇ ਪੈਸੇ ਲਾਉਣੇ ਆ।
ਸਹੀ ਆ।
ਤਸੱਲੀ ਫੁੱਲ ਕਰੇ।
ਪ੍ਰਿੰਟ ਪੂਰਾ ਚੰਗਾ, ਬਰੀਡ ਇੱਕ ਨੰਬਰ, ਤੋਰਾ ਇੱਕ ਨੰਬਰ, ਪਲੀ ਵੀ ਇਹ ਵੀ ਫੁੱਲ ਆ।
ਫੁੱਲ ਪਲੀ ਵੇ ਜੀ, ਪਾਊਡਰ ਤੇ ਪਲੀਆਂ ਵਹਿੜਾਂ, ਐ ਨਹੀਂ ਕੋਈ ਗੱਲ।
ਕੋਈ ਛੋਟੀ ਨਾ ਮੰਨਿਓ, ਪਲੀ ਵੀ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ। ਤੋਰਾ ਦੇਖੋ ਲੈ, ਕਿਆ ਬਾਤ, ਇੱਕ ਨੰਬਰ ਤੋਰਾ ਕਰਮ ਵਾਲੀ ਦਾ।
ਹਾਂ ਪੁੱਤ।
ਲੈ, ਇੱਥੇ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਦੇਖੋ ਲੈ, ਜਿੱਧਰ ਦੀ ਮਰਜ਼ੀ ਬਹਿ ਜਾ।
ਠੰਡੀ ਜਿੰਨੀ ਮੂੰਹ ਦੀ ਥਣ ਤੁਹਾਨੂੰ ਦਿਖਾ ਦਿਓ ਜੀ, ਕਿੰਨਾ ਚੰਗਾ ਲੱਗਿਆ ਵਾ, ਦੂਜੇ ਸੂਏ ਵਰਗਾ ਥਣ ਹੈ ਜੀ।
ਕੱਲਾ ਕੱਲਾ ਥਣ, ਗੁਲਾਬੀ ਥਣ, ਵਾਲਾ ਥਣ, ਬਰੀਡ ਇੱਕ ਨੰਬਰ।
ਪੂਰਾ ਵਿੱਥੀ ਹਾਂਜੀ।
ਕੱਦ ਦਾ ਅੰਦਾਜ਼ਾ ਲਾਇਓ, ਲੈ ਦੰਦਾਂ ਚ।
ਦੰਦ ਦਿਖਾ ਦਿਓ ਜੀ।
ਦੋ ਦੰਦ।
ਦੋ ਦੰਦ ਜੀ।
ਲੈ, ਦੋ ਦੰਦ, ਓਕੇ ਆ ਬਾਈ। ਫੇਸ ਫੂਸ ਬੜਾ ਚੰਗਾ।
ਬਹੁਤ ਚੰਗੀ ਜੀ, ਛੋਟੀ ਮੈਂ ਤੁਹਾਨੂੰ ਵਾਰੀ ਵਾਰੀ ਕਹਿੰਦਾ ਵੀ ਕੋਈ ਵੀ ਵਹਿੜ ਬੰਦਾ ਛੋਟੀ ਨਾ ਮੰਨ ਕੇ ਆਵੇ। ਕੱਦ ਵਾਲੀ ਹੈ ਜੀ ਤਾਂ ਕੱਦ ਵਾਲੀ ਮਿਲੂਗੀ।
ਕੀ ਮੁੱਲ ਆ ਭਰਾ ਜਾਇਜ਼ ਜਰਾ?
ਡਾਕਟਰ ਸਾਹਿਬ, ਇਹਦਾ ਵੀ 66,000 ਰੁਪਏ ਲਵਾਂਗੇ ਜੀ।
66,000, ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ।
ਓਕੇ ਬਾਈ, 66,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਪਹਿਲਾਂ ਤੋਰਾ ਚੈੱਕ ਕਰੋ।
ਕੋਈ ਵੀ ਵਹਿੜ ਲਿੱਸੀ ਫਿੱਕੀ ਨਹੀਂ ਹੋਊਗੀ। ਕੋਈ ਵੀ ਵਹਿੜ ਦੰਦਾਂ ਤੋਂ ਬਿਨਾਂ ਨਹੀਂ ਹੋਊਗੀ।
ਓਕੇ ਬਾਈ।
ਹਾਂਜੀ।
ਠੀਕ ਆ। ਅੱਗੇ ਭਰਾ ਆ ਗਈ ਜਰਸੀ, ਹਨਾ?
ਹਾਂਜੀ।
ਕਿਹੜਾ ਸੂਆ ਭਰਾ ਇਹ?
ਦੂਸਰਾ ਸੂਆ ਡਾਕਟਰ ਸਾਹਿਬ, ਪਹਿਲੇ ਸੂਏ ਦਾ 18 ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਓਕੇ ਬਾਈ।
ਹਾਂਜੀ।
ਲੈ ਬਰੀਡ ਢਿੱਲ ਚੈੱਕ ਕਰੋ, ਸਾਰੀਆਂ ਬਲਡਲਾਂ ਕੱਢੂ ਫਿਰ ਸੂਣਾ।
ਢਿੱਲ ਦਿਖਾ ਦਿਓ ਜੀ ਕਿੰਨੀ ਹੈ। ਹਾਂਜੀ, ਲਓ।
ਕੱਚੀ ਕੱਚੀ ਆ।
ਕੱਚੀ ਕੱਚੀ ਹੈ
ਬਸ। ਲੈ ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਗੁਲਾਬੀ ਥਣ।
ਠੰਡੀ ਜਿੰਨੀ ਕਹਿ ਦੋ ਓਨੀ ਹੈ ਜੀ।
ਕਰਦੀ ਹੁੰਦੀ ਹੈ, ਠੰਡੀ ਸੀਲ ਫੁੱਲ ਆ।
ਜਿੱਥੇ ਮਰਜ਼ੀ
ਜਿੱਧਰ ਦੀ ਮਰਜ਼ੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਚਮਕ ਫੁੱਲ ਆ ਕਿ ਨਹੀਂ ਵੀਰੇ?
ਹਾਂਜੀ। ਜਾਨ, ਮੈਂ ਤੁਹਾਨੂੰ ਵਾਰੀ ਵਾਰੀ ਕਹਿੰਦਾ ਜੀ, ਜਾਨ ਫੁੱਲ ਫੁੱਲ ਕਹੀਏ ਤਾਂ ਫੁੱਲ ਹੀ ਮਿਲੂਗੀ।
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਮੰਗ ਫੁੱਲ ਆ ਬਈ, ਜਰਸੀ ਬਹੁਤ ਘੱਟ ਮਿਲਦੀ ਆ ਵਹਿੜ, ਬਾਕੀ ਆਹ ਭਾਅ ਚ ਨਹੀਂ ਮਿਲਣੀ, ਮੁੱਲ ਬਾਈ ਦੇ ਜਮਾਂ ਜਾਇਜ਼ ਆ।
ਪਲੀ ਵੀ, ਰੰਗ ਰੂਪ ਅਸਲ ਜਰਸੀ ਵਾਲਾ ਕਲਰ ਆ ਕਿ ਨਹੀਂ ਬਾਈ?
ਹਾਂਜੀ। ਅਸਲ ਆ ਜੀ, ਉਹ ਚੀਜ਼ ਨਹੀਂ ਹੋਊਗੀ ਵੀ ਕ੍ਰਾਸ ਪਾਣ ਹੋਊਗਾ।
ਅਸਲ ਜਰਸੀ ਵਾਲਾ ਕਲਰ ਆ ਵੀ। ਤੋਰਾ ਬਰੀਡ ਇੱਕ ਨੰਬਰ ਆ, ਕਿਆ ਬਾਤ। ਲੈ ਬਾਈ, ਜਿੱਥੇ ਮਰਜ਼ੀ ਖੜਾ ਲੈ ਕਿ ਨਹੀਂ?
ਨਾ ਜੀ ਨਾ, ਜਿੱਥੇ ਮਰਜ਼ੀ ਜਿਵੇਂ ਮਰਜ਼ੀ ਹੱਥ ਫੇਰੀ ਜਾਓ।
ਕੋਈ ਚੱਕਰ ਹੀ ਨਹੀਂ, ਜਿੱਥੇ ਮਰਜ਼ੀ ਬਹਿ ਜਾ। ਲੈ ਕਹਿਣਾ ਤਾਂ ਕਰਮ ਵਾਲੀ ਨੇ ਕੁਛ ਵੀ ਨਹੀਂ। ਠੰਡੀ ਬਹੁਤ ਆ ਯਾਰ, ਹਨਾ?
ਹਾਂਜੀ, ਬਹੁਤ ਜ਼ਿਆਦਾ ਠੰਡੀ ਹੈ ਜੀ।
ਤੇ ਕੀ ਮੁੱਲ ਆ ਭਰਾ ਫਿਰ ਜਾਇਜ਼?
ਡਾਕਟਰ ਸਾਹਿਬ, 57,500 ਦੀ ਵਹਿੜ ਦੇਵਾਂਗੇ।
57,500 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ। ਬਰੀਡ ਇੱਕ ਨੰਬਰ, ਤੋਰਾ ਇੱਕ ਨੰਬਰ, ਚਮਕ ਬਰੀਡ ਓਕੇ ਆ ਬਾਈ, ਕਿਆ ਬਾਤ। ਪਲੀ ਵੀ ਆ, ਕੋਈ ਛੋਟੀ ਨਹੀਂ।
ਹਾਂ ਜੀ, ਕੋਈ ਛੋਟੀ ਨਾ ਮੰਨੇ ਕੋਈ ਲਿੱਸੀ, ਮੈਂ ਤੁਹਾਨੂੰ ਵਾਰੀ ਵਾਰੀ ਕਹਿੰਦਾ ਮੈਂ ਵੀ ਨਹੀਂ ਚੰਗਾ ਲੱਗਦਾ।
ਸਹੀ ਹੈ ਬਾਈ।
ਵੀ ਵਾਰੀ ਵਾਰੀ ਆਪਾਂ ਇੱਕ ਗੱਲ ਨੂੰ ਹੀ ਦੁਹਰਾਈ ਜਾਈਏ, ਉਹ ਗੱਲ ਗਲਤ ਹੁੰਦੀ ਹੈ। ਵੀ ਲਿੱਸੀ ਫਿੱਕੀ ਕੋਈ ਵੀ ਨਾ ਵਹਿੜ ਮੰਨ ਕੇ ਆਵੇ।
ਸਹੀ ਗੱਲ ਆ ਬਾਈ। ਬਰੀਡ ਤੇ ਚਮਕ ਦੇਖੋ, ਬਾਕੀ ਅਸਲੀ ਕਲਰ ਆ ਜਰਸੀ ਦਾ।
ਹਾਂਜੀ।
ਹਾਂ, ਪਿਓਰ ਆ ਜੀ।
ਪਿਓਰ ਆ ਜੀ, ਇੱਕ ਨੰਬਰ।
ਅੱਗੇ ਭਰਾ 4 ਨੰਬਰ।
ਇਹ ਜਰਸੀ ਤੇ ਜੀ ਮੰਨ ਕੇ ਚੱਲੋ ਵੀ ਆਪਣੀ ਕ੍ਰਾਸ ਚ ਮਿਕਸ ਆ ਜੀ ਇਹ।
ਓਕੇ।
ਹਾਂਜੀ।
ਕੱਚੀ ਕੱਚੀ ਆ।
ਸਾਹੀਵਾਲ ਤੇ ਜਰਸੀ ਦਾ ਮਿਕਸ ਆ ਜੀ।
ਦਿਨ ਕਿੰਨੇ ਲਊ?
ਲਓ ਜੀ, ਕੱਚੀ ਕੱਚੀ ਆ, ਸਫਾਈ ਦਿਖਾਓ ਕਿੰਨੀ ਜ਼ਿਆਦਾ। ਦਿਨ 5 ਤੋਂ 7 ਦਿਨ ਇਹ ਵੀ ਲਓ ਜੀ। ਥਣ ਦਿਖਾਓ ਕਿੰਨਾ ਚੰਗਾ ਤੇ ਢਿੱਲ
ਦਿਨਾਂ ਦੀ ਕੱਚੀ ਢਿੱਲ ਦੇਖ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ।
ਤੇ ਆਏ ਨਹੀਂ ਵੀ ਜਿਵੇਂ ਹੁਣ ਜੀ ਵਿੱਚ ਵਿੱਚ ਗਾਈਆਂ ਗਰਮ ਹੁੰਦੀਆਂ ਵਹਿੜਾਂ, ਉਹ ਕੰਮ ਨਹੀਂ ਹੋਊਗਾ, ਭਾਵੇਂ ਲਓ ਬਾਈ ਜੀ।
ਲੈ ਬਾਈ, ਜਿੱਧਰ ਦੀ ਮਰਜ਼ੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲਓ ਜੀ। ਇੱਧਰ ਦੀ ਬਹਿ ਜਾਓ, ਇੱਧਰ ਦੀ ਬਹਿ ਜਾਓ, ਜਿੱਧਰ ਦੀ ਮਰਜ਼ੀ ਬਹਿ ਜਾਓ, ਐ ਨਹੀਂ ਹੋਊਗਾ ਵੀ ਕੋਈ ਲੱਤ ਚੱਕ ਜੂ।
ਠੰਡੀ ਬਹੁਤ ਆ ਯਾਰ।
ਮੈਂ ਕਿਹਾ ਜੀ ਪੂਛ ਚੱਕੂ ਵਹਿੜ।
ਕਿਆ ਬਾਤਾਂ ਨੇ ਬਾਈ। ਬਾਕੀ ਚੰਗੀ ਆ, ਕੱਦ ਵਾਲੀ ਆ, ਪਲੀ ਵੀ ਆ ਤੇ ਥਣ ਇੱਕ ਨੰਬਰ ਆ, ਫੁੱਲ ਬਰੀਡ ਆ ਬਾਈ। ਜਰਸੀ ਕ੍ਰਾਸ ਚ ਆ ਗਈ, ਬਿਊਟੀ ਚੈੱਕ ਕਰੋ।
ਸਾਹੀਵਾਲ ਤੇ ਜਰਸੀ ਦੀ ਮਿਕਸ ਆ ਗਈ। ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ ਵੀ ਲੈਣੀ ਇਹੋ ਜੀ ਆ।
ਸਹੀ ਆ।
ਕਿਉਂ ਜੀ, ਇਹਨਾਂ ਦਾ ਦੁੱਧ ਮੱਝਾਂ ਵਰਗਾ ਹੁੰਦਾ। ਤਾਂ ਕਰਕੇ।
ਜਿਵੇਂ ਗਰਮੀ ਦਾ ਮੌਸਮ ਆਉਂਦਾ, ਗਰਮੀ ਬਿਲਕੁਲ ਨਹੀਂ ਮੰਨਦੀ।
ਨਹੀਂ ਨਹੀਂ ਜੀ, ਗਰਮੀ ਵਾਲਾ ਕੰਮ ਹੈ ਨਹੀਂ ਇਹਨਾਂ ਦਾ।
ਲੈ ਤੋਰਾ ਦੇਖੋ, ਇੱਕ ਨੰਬਰ ਫੁੱਲ ਫੈਟ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਇੱਕ ਨੰਬਰ ਬਰੀਡ ਆ ਬਾਈ। ਕਿਆ ਬਾਤ ਆ।
ਠੰਡੀ ਆ ਜੀ, ਐ ਨਹੀਂ ਕੋਈ ਗੱਲ।
ਇੱਥੇ ਹੀ ਖੜਾ ਲਾ, ਜਿਵੇਂ ਮਰਜ਼ੀ, ਜਿੱਧਰ ਦੀ ਮਰਜ਼ੀ ਬਹਿ ਜਾ।
ਜਿੱਧਰ ਦੀ ਮਰਜ਼ੀ ਬਹਿ ਜਾਓ ਜੀ, ਐ
ਕਿਆ ਬਾਤ ਆ। ਇਦੋਂ ਠੰਡੀ ਕੀ ਹੋਊ ਕਿ ਨਹੀਂ ਭਰਾ?
ਨਾ ਜੀ ਨਾ।
ਕੀ ਮੁੱਲ ਆ ਭਰਾ ਜਾਇਜ਼ ਆ ਫਿਰ?
ਇਹ ਵਹਿੜ ਜੀ 63,000 ਦੀ ਦੇ ਦਾਂਗੇ ਜੀ।
63,000 ਦੀ, ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ ਜੀ।
63,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ ਬਾਈ, ਮੌਕੇ ਤੇ ਹੋ ਜਾਊਗਾ। ਮੁੱਲ ਵੈਸੇ ਪਹਿਲਾਂ ਹੀ ਬਾਈ ਨੇ ਜਾਇਜ਼ ਰੱਖਿਆ, ਚਲੋ ਮਾਣ ਤਾਣ ਵੀ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਵਹਿੜ ਚੰਗੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ
ਤਿਆਰ ਹੋਗਾ, ਤੁਹਾਨੂੰ ਪਤਾ ਡਾਕਟਰ ਸਾਹਿਬ ਕਿੰਨੇ ਪੈਸਿਆਂ ਦੀ ਵੱਛੀ ਹੈ ਜੀ ਇਹ।
ਸਹੀ ਗੱਲ ਆ ਬਾਈ, ਜਿੱਦੇ ਤਿਆਰ ਹੋਗੀ ਦੱਸੂਗੀ।
ਹਾਂ ਦੱਸੂਗੀ ਜੀ, ਕੱਲਾ ਕੱਲਾ ਪੀੜ੍ਹੀ ਦੇ ਪਾਵੇ ਵਾਂਗੂ ਥਣ ਲੱਗਣਾ ਜੀ ਇਹਨੂੰ।
ਸਹੀ ਗੱਲ।
ਉਹ ਤਾਂ ਗੱਲ ਹੈ ਨਹੀਂ ਕਿ ਵੀ ਚਾਹੇ ਥੱਲਿਓਂ ਕੋਈ ਮਾੜੀ ਆ ਜਾਂ ਕੋਈ ਟੇਢ ਵਿੰਗ ਆ।
ਸਹੀ ਆ।
ਉਹ ਕੰਮ ਹੈ ਨਹੀਂ ਜੀ।
5 ਨੰਬਰ ਭਰਾ, ਕਿਹੜਾ ਸੂਆ ਜੀ?
ਇਹ ਪਲੂਣ ਵੱਛੀ ਸੂੰਦੀ ਆ, 2.25 ਸਾਲ ਦੀ ਹੈ ਜੀ ਇਹ।
ਓਕੇ ਬਾਈ।
ਹਾਂਜੀ, ਦੋ ਦੰਦ ਆ ਜੀ।
ਦੋ ਦੰਦ।
ਸਫਾਈ ਦਿਖਾਇਓ।
ਪਹਿਲਾ ਸੂਆ।
ਸੂਆ ਪਲੂਣ ਸੂੰਦੀ ਆ ਤੇ ਥਣ ਦਿਖਾਇਓ ਕਿੱਡਾ।
ਕਿਆ ਬਾਤ ਆ ਬਾਈ, ਥਣ
ਨੋਕ ਵਾਲਾ ਥਣ ਆ, ਮੂਹਰਲੇ ਪਾਸੇ ਦਿਖਾ ਦਿਓ ਥਣ।
ਲੇਵਾ ਦੇਖ ਮੂਹਰ ਨੂੰ ਹਨਾ।
ਹਾਂਜੀ।
ਖੋਲੀ ਬਾਈ। ਬਿਊਟੀ ਇੱਕ ਨੰਬਰ ਆ, ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ ਆ, ਤੋਰ ਕੇ ਦਿਖਾਣੇ ਆ, ਕੋਈ ਚੱਕਰ ਨਹੀਂ। ਬਸ ਉਹੀ ਗੱਲ ਆ ਗਈ ਬਈ, ਸਾਰੀਆਂ 4 ਤੋਂ 5-5 ਦਿਨ ਲੈਂਦੀਆਂ ਬਸ ਹਨਾ।
ਸੇਮ ਟੂ ਸੇਮ ਹੀ ਹੈ ਜੀ ਕੰਮ।
ਮੁੱਲ ਉਸ ਹਿਸਾਬ ਨਾਲ ਬਾਈ ਦੇ ਜਾਇਜ਼ ਆ।
ਹਾਂਜੀ।
ਖਿੱਚ ਕੇ ਜੇ ਮੁੱਲ ਰੱਖਿਆ, ਕੋਈ ਬਾਹਲੇ ਮੁੱਲ ਨਹੀਂ ਰੱਖੇ, ਮਾਣ ਤਾਣ ਬਾਕੀ ਮੌਕੇ ਤੇ ਹੋ ਜਾਣਾ ਬਾਈ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਬਰੀਡ ਬਹੁਤ ਹੈ ਯਾਰ ਹਨਾ।
2.25 ਸਾਲ ਦੀ ਹੈ ਡਾਕਟਰ ਸਾਹਿਬ ਵੱਛੀ ਇਹ।
ਉਮਰ ਬਹੁਤ ਛੋਟੀ ਆ, ਗਰੋਥ ਹੋਰ ਕਰਨੀ ਹੈ ਕਰਮ ਵਾਲੀ ਨੇ ਹਜੇ।
ਬਹੁਤ ਛੋਟੀ ਉਮਰ ਆ ਜੀ। ਤੇ ਠੰਡੀ ਪਲੂਣ ਵੱਛੀ ਨਹੀਂ, ਠੰਡੀ ਨਹੀਂ ਹੁੰਦੀ।
ਐਂ ਬਹਿ ਜਾ ਹਨਾ, ਜਿੱਥੇ ਮਰਜ਼ੀ ਖੜਾ ਲਾ, ਗਲੀ ਦੇ ਵਿਚਾਲੇ ਖੜਾ ਲਈ ਬਾਈ, ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਸਹੀ ਗੱਲ ਆ ਬਾਈ।
ਜਿਵੇਂ ਮਰਜ਼ੀ ਬਹਿ ਜਾ, ਐ ਨਹੀਂ ਔਲੋ ਕਰਨ ਵਾਲੀ ਹੈ ਨਹੀਂ। ਹਾਂਜੀ।
ਕੀ ਮੁੱਲ ਆ ਵੀਰੇ ਜਾਇਜ਼?
ਡਾਕਟਰ ਸਾਹਿਬ, ਇਹ ਦੇ ਦਾਂਗੇ 55,500 ਦੀ।
55,500 ਦੀ, ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ ਜੀ।
ਓਕੇ।
ਤੇ ਦੰਦੀ ਇਹਦੀ ਦੋ ਦੰਦ ਦਾ ਦਿਖਾ ਦਿਓ ਮਾੜੀ।
ਠੀਕ ਆ, ਦੋ ਦੰਦ ਦਾ ਪੱਟ ਕੇ ਦਿਖਾਉਂਦੇ ਆ। ਬਾਕੀ ਬਾਈ ਦੀ ਗੱਲ, ਹਾਂ ਠੀਕ ਆ ਬਾਈ, ਜਿਹੜੀ ਗੱਲ ਕਹਿਤੀ ਬਾਈ ਕਹਿੰਦਾ ਉਹੀ ਹੋਊਗੀ। ਚਮਕ, ਬਰੀਡ ਇੱਕ
ਮਸਤੀ ਕਰਦੀ ਹੈ ਜੀ ਪਲੀ ਕਰਕੇ।
ਮਸਤੀ ਕਰਦੇ, ਥਣ ਹੀ ਬੜਾ ਕਮਾਲ ਦਾ ਲੱਗਿਆ ਯਾਰ ਹਨਾ, ਜਿਵੇਂ ਪਹਿਲਾ ਸੂਆ ਨਾ।
ਹਾਂਜੀ।
ਕੱਲੀ ਕੱਚੀ ਕੱਚੀ ਹੋਈ ਆ ਬਸ।
ਹਾਂਜੀ।
ਲੇਵਾ ਬਹੁਤ ਸੋਹਣਾ ਤਿਆਰ ਕਰਕੇ ਫੇਰ ਸੂਣਾ ਕਰਮ।
ਹਾਂਜੀ।
ਅੱਗੇ ਵੀਰੇ 6 ਨੰਬਰ ਤੇ ਕਿਹੜਾ ਸੂਆ ਜੀ?
ਇਹ ਪਲੂਣ ਵੱਛੀ ਡਾਕਟਰ ਸਾਹਿਬ।
ਪਲੂਣ। ਕਿੰਨੇ ਦਿਨ ਲਊ ਜੀ ਇਹ?
ਇਹ ਲਊ ਜੀ 5 ਤੋਂ 4 ਦਿਨ ਇਹ ਵੀ। ਸੇਮ ਟੂ ਸੇਮ ਹੀ ਹੈ ਜੀ।
ਸਹੀ ਆ।
ਹਾਂਜੀ। ਲਓ ਜੀ, ਜਿਵੇਂ ਮਰਜ਼ੀ ਬਹਿ ਜਾਓ, ਮੂੰਹ ਦੀ ਥਣ ਦਿਖਾ ਦਿਓ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਥਣ ਨੇੜ ਤੋਂ ਚੈੱਕ ਕਰਵਾਣੇ।
ਮੂੰਹ ਦੀ ਲੇਵਾ ਦੇਖੋ ਕਿੱਥੋਂ ਸਟਾਰਟਿੰਗ।
ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਮੁੱਠੀ ਵਾਲਾ ਥਣ ਕੱਲਾ ਕੱਲਾ।
ਤੇ ਠੰਡੀ ਸੀਲ ਜਿੰਨੀ ਕਹਿ ਦੋ ਉਨੀ, ਜਿੱਥੇ ਮਰਜ਼ੀ ਹੱਥ ਫੇਰੀ ਜਾਓ ਜੀ। ਲਓ।
ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬਰੀਡ ਇੱਕ ਨੰਬਰ ਹੈ।
ਹਾਂਜੀ।
ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਗਰਮੀ ਗੁਰਮੀ ਨਹੀਂ ਮੰਨਣਾ।
ਜਰਸੀ ਆ ਨਾ?
ਹਾਂਜੀ, ਜਰਸੀ ਤੇ ਕ੍ਰਾਸ ਦਾ ਮਿਕਸ ਆ ਗਈ ਜੀ।
ਬਰੀਡ ਦਾ ਇੱਕ ਨੰਬਰ ਆ।
ਹਾਂਜੀ।
ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ, ਫੈਂਟ ਫੂੰਟ ਫੁੱਲ ਆਊਗੀ। ਤੋਰਾ ਚੈੱਕ ਕਰਿਓ ਕਰਮ ਵਾਲੀ, ਥੋੜੀ ਜਗਦੀ ਆ ਬਾਹਰ ਨਿਕਲਣ।
ਹੌਲੀ ਹੌਲੀ ਹੌਲੀ। ਲਓ ਜੀ।
ਕੀ ਮੁੱਲ ਆ ਭਰਾ ਜਾਇਜ਼?
ਡਾਕਟਰ ਸਾਹਿਬ, ਇਹਦਾ ਮੁੱਲ ਜੀ ਜਾਇਜ਼ ਹੋਊਗਾ ਬਸ, ਜਿਵੇਂ ਪਹਿਲਾਂ ਵਾਲੀਆਂ ਵਹਿੜਾਂ ਦਾ ਜਾਇਜ਼ ਆ। ਠੰਡੀ ਸੀਲ ਦਿਖਾ ਦਿਓ ਜੀ।
ਲੈ ਬਾਈ।
ਇਹ 48,500 ਦੀ ਵੱਛੀ ਦੇਵਾਂਗੇ ਜੀ।
48,500 ਦੀ ਜਮਾ ਜਾਇਜ਼ ਮੁੱਲ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ। ਵੈੜ ਚੰਗੀ ਆ ਬਈ।
ਫੇਸ ਕੁਆਲਿਟੀ ਦਿਖਾ ਦਿਓ ਜੀ ਕਿੰਨੀ।
ਬਰੀਡ ਵਾਲੀ ਆ, ਫੇਸ ਫੂਸ ਬੜਾ ਚੰਗਾ। ਕਿਆ ਬਾਤ, ਕੁਆਲਿਟੀ ਇੱਕ ਨੰਬਰ ਆ ਨਾ।
ਹਾਂਜੀ। ਆਇਆ ਪੁੱਤ, ਬਸ ਕੱਚੀ ਕੱਚੀ ਹੈ ਜਿਹੜੀ ਅਜੇ 5-4 ਦਿਨ ਲੈਂਦੀ।
ਹਾਂ, ਬਸ 5-4 ਦਿਨ ਤੱਕ ਕੀ ਲੱਗਦਾ ਬਈ ਸਾਂਭਣ ਨੂੰ ਯਾਰ, ਹਨਾ? ਕਿਉਂ ਉਹ ਜੇ ਮੁੱਲ ਵੀ ਜਾਇਜ਼ ਆ, ਜਮਾ ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ।
ਤੋਰਾ ਬਰੀਡ ਚੈੱਕ ਕਰੋ।
ਬਾਕੀ ਬਰੀਡ ਮਿਲਦੀ ਬਹੁਤ
ਨਾ ਜੀ, ਮਿਲਦੀ ਬਹੁਤ ਘੱਟ ਹੈ ਜੀ। ਕਿਉਂ ਹੁਣ ਸਾਰਾ ਤੁਹਾਨੂੰ ਵੀ ਨਾ ਪਤਾ, ਹੁਣ ਤੁਹਾਨੂੰ ਵੀ ਪਤਾ ਹੈਗਾ।
ਸਹੀ ਹੈ।
ਮੂਹਰੇ ਗਰਮੀ ਦੀ ਰੁੱਤ ਆਉਂਦੀ ਹੈ ਜੀ।
ਸਹੀ ਹੈ ਬਾਈ। ਬਾਕੀ ਚੱਲਣਾ ਇਹਨਾਂ ਨਹੀਂ ਹੈ ਵੀਰੇ।
ਹਾਂਜੀ, ਇਹਨਾਂ ਨੇ ਚੱਲਣਾ ਜੀ। ਹੁਣ ਮੂਹਰੇ ਗਰਮੀ 'ਚ ਮੱਝਾਂ ਦੀ ਢੂਈ ਭੰਦੀਆਂ ਜੀ ਇਹ।
ਸਹੀ ਹੈ ਬਾਈ, ਮੁੱਲ ਬਹੁਤ ਘੱਟ ਆ ਮੱਝ ਨਾਲੋਂ ਮੰਨ ਕੇ ਚੱਲ।
ਹਾਂਜੀ, ਮੁੱਲ ਤਾਂ ਫਿਰ ਅੱਧ 'ਚ ਹੀ ਆ ਗਿਆ ਇਹਦਾ।
ਮੱਝ ਦੇ ਹਿਸਾਬ ਨਾਲ ਤਾਂ ਤਿੰਨ ਆ ਜਾਣਗੀਆਂ।
<laughs> ਹਾਂਜੀ। ਹਾਂਜੀ।
ਅੱਗੇ ਬਾਈ ਲਾਸਟ 7 ਨੰਬਰ।
ਇਹ ਵੀ ਪਹਿਲਣ ਵੱਛੀ ਹੈ ਜੀ ਡਾਕਟਰ ਸਾਹਿਬ।
ਠੀਕ ਹੈ ਜੀ।
ਹਾਂਜੀ।
ਕਿੰਨੇ ਦਿਨ ਲਊ ਜੀ?
ਇਹ ਵੀ ਲਊ ਜੀ 2 ਤੋਂ 4 ਦਿਨ।
2 ਤੋਂ 4 ਦਿਨ, ਠੀਕ ਆ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੱਚੀ ਕੱਚੀ ਆ ਬਸ, ਤੁਹਾਨੂੰ ਦੱਸਿਆ ਬਈ 5-4 ਦਿਨ ਹੀ ਲੈਣੀ ਆ। ਢਿੱਲ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ, ਥਣ ਵੀ ਬਹੁਤ ਚੰਗਾ ਖੋਲਿਓ ਬਾਈ, ਤੋਰਿਓ।
ਬਾਹਲਾ ਚੰਗਾ ਥਣ ਕੱਢਣਾ ਜੀ ਇਹਨੇ। ਤੋਰ ਦਿੰਦੇ।
ਬਰੀਡ ਇੱਕ ਨੰਬਰ ਆ ਬਾਈ ਤੇ ਫੇਸ ਫੂਸ ਬੜਾ ਚੰਗਾ, ਥਣ ਬੜਾ ਚੰਗਾ, ਢਿੱਲਾਂ ਬਹੁਤ ਨੇ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ।
ਦੇਖੋ ਜੀ ਕੁਆਲਿਟੀ। ਚਲੋ ਬਾਹਰ ਦਿਖਾ ਦਿੰਦੇ।
ਬਾਹਰ ਦਿਖਾ ਦਿੰਦੇ, ਖੁੱਲੇ ਥਾਂ, ਕੋਈ ਚੱਕਰ ਨਹੀਂ। ਲੈ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਕੱਲੀ ਕੱਚੀ ਕੱਚੀ ਆ ਕਿ ਨਹੀਂ?
ਕੱਚੀ ਕੱਚੀ ਆ ਜੀ।
ਸਾਰੀਆਂ ਬਲ ਢਿੱਲਾਂ ਕੱਢ ਲੈਣੀਆਂ, ਪੂਰਾ ਐ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਸੋਹਣਾ।
ਲਓ ਜੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਆ ਬਾਈ।
ਲਓ ਜੀ, ਢਿੱਲ ਦਿਖਾਇਓ ਜੀ ਕਿੰਨੀ।
ਢਿੱਲ ਦੇਖੋ ਲੈ, ਬਰੀਕੀ ਦੇਖੋ ਹਨਾ।
ਬਰੀਕੀ ਦੇਖੋ ਜੀ ਕਿੰਨੀ ਜ਼ਿਆਦਾ।
ਆ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਥਣ ਦਿਖਾ ਦੇ ਲੈ।
ਥਣ ਲਓ ਦੇਖੋ।
ਕਿਆ ਬਾਤ ਆ ਬਾਈ। ਕੀ ਮੁੱਲ ਹੈ ਵੀਰੇ ਜਾਇਜ਼?
ਡਾਕਟਰ ਸਾਹਿਬ, ਇਹ 46,500 ਦੀ ਵੱਛੀ ਦੇਵਾਂਗੇ ਜੀ। ਫੇਸ ਕੁਆਲਿਟੀ ਦਿਖਾਇਓ ਜੀ ਕਿੰਨੀ ਇਹਦੀ, ਤੇ ਕੁਆਲਿਟੀ ਦਿਖਾਇਓ।
ਜਮਾ ਜਾਇਜ਼ ਮੁੱਲ ਆ, 46,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਬਿਊਟੀ ਚੈੱਕ ਕਰੋ ਲੈ, ਕਿਆ ਬਾਤ ਆ। ਠੰਡੀ ਤਾਂ ਫੁੱਲ ਆ ਕਿ ਨਹੀਂ?
ਫੁੱਲ ਜੀ, ਫੁੱਲ ਫੁੱਲ ਠੰਡੀ। ਮੈਂ ਤੁਹਾਨੂੰ ਦੱਸਿਆ ਆਪਣਾ ਕੋਈ ਵੀ ਡੰਗਰ ਜੀ ਗਰਮ ਨਾ ਹੋਊਗਾ।
ਤੋਰਾ ਚੈੱਕ ਕਰੋ, ਪ੍ਰਿੰਟ ਬਰੀਡ ਇੱਕ ਨੰਬਰ ਆ। ਕਿਆ ਬਾਤ ਆ।
ਬਤਾ ਜਾ।
ਬਾਕੀ ਯਾਰ ਮੁੱਲ ਜਮਾ ਜਾਇਜ਼ ਆ ਬਾਈ ਨੇ, ਬਾਹਲੇ ਮੁੱਲ ਨਹੀਂ ਰੱਖੇ, ਜਮਾ ਖਿੱਚ ਕੇ ਜੇ ਮੁੱਲ ਰੱਖਿਆ।
ਬਾਈ ਜੀ ਆਪਾਂ ਨੂੰ 1000 2000 ਤੱਕ ਮਤਲਬ ਆ, ਜਦੋਂ 1000 2000 ਬਣ ਗਿਆ ਆਪਾਂ ਪਸ਼ੂ ਡੰਗਰ ਦੇ ਦੇਣਾ।
ਠੀਕ ਆ ਬਾਈ।
ਹਾਂ ਜੀ, ਆਪਣੇ ਥਾਂ ਦੀ ਤੰਗੀ ਤੁਹਾਨੂੰ ਦਿਸੀ ਜਾਂਦਾ। ਹੁਣ 8 9 ਗਾਂਗਾਂ ਸੀ ਜੀ, ਇੱਕ ਵਿਕੀ ਆ ਵਿੱਚੋਂ, ਅੱਠ ਖੜੀਆਂ ਹਜੇ ਆਪਣੇ ਕੋਲ।
ਸਹੀ ਆ ਬਾਈ। ਤੇ ਨਗ ਸੀ ਸੱਤ ਸੱਤੀ ਦਿਖਾਤੇ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।